Class ten.
Jai Hind.
Thank you, thank you. ਬਹਿ ਜਾਓ ਬਈ ਬੱਚਿਓ। ਹੋਰ ਬੱਚਿਓ ਠੀਕ ਹੋ?
ਠੀਕ ਠਾਕ ਜੀ, ਤੁਸੀਂ ਦੱਸੋ ਜੀ, ਠੀਕ ਹੋ ਜੀ?
ਕਿਵੇਂ ਰਹੀਆਂ ਛੁੱਟੀਆਂ?
ਛੁੱਟੀਆਂ ਤਾਂ ਬਾਹਲੀਆਂ ਘੈਂਟ ਰਹੀਆਂ ਜੀ, ਨਜ਼ਾਰੇ ਆ ਗਏ ਜੀ ਐਤਕੀ ਤਾਂ।
ਅੱਛਾ, ਗਏ ਫਿਰ ਘੁੰਮਣ ਘਾਮਣ?
ਹਾਂਜੀ। ਘੁੰਮਣ ਤਾਂ ਨਾਨਕੀ ਜਾ ਕੇ ਆ ਗਏ ਜੀ ਬਸ। ਹੋਰ ਕਿਹੜਾ ਘੁੰਮਣਾ ਪਿੰਡ ਵਾਲਿਆਂ ਦਾ ਜੀ, ਨਾਨਕੀ ਹੁੰਦੇ ਨੇ ਪਿੰਡ ਵਾਲਿਆਂ ਦਾ ਬਸ, ਤੁਹਾਨੂੰ ਪਤਾ ਹੀ ਹੈ।
ਅੱਛਾ ਅੱਛਾ, ਫਿਰ ਕੀ ਲਿਆਏ ਨਾਨਕਿਆਂ ਤੋਂ?
ਨਾਨਕੇ ਤੇ ਕੀ, ਮਾਮਾ ਚਿੱਤਰ ਕੁੱਟੀ ਗਿਆ ਉੱਤੇ, ਹੋਰ ਤਾਂ ਕੀ ਕਰਨਾ ਜੀ, ਤੈਨੂੰ ਪਤਾ ਹੀ ਹੈ।
ਅੱਛਾ
ਕੁੱਟੀ ਪੈਂਦੇ ਆ ਫਿਰ ਬੱਚੇ, ਉੱਥੇ ਪੜ੍ਹ ਲਓ, ਇੱਥੇ ਪੜ੍ਹ ਲਓ, ਉਰੇ ਤੁਸੀਂ ਕੁੱਟੀ ਜਾਂਦੇ ਆ, ਪੜ੍ਹ ਲਓ ਪੜ੍ਹ ਲਓ।
ਅੱਛਾ, ਹਾਂ।
ਘਰੇ ਮਾਂ ਪਿਓ ਕੁੱਟੀ ਜਾਂਦੇ ਨੇ, ਉੱਥੇ ਮਾਮਾ ਕੁੱਟੀ ਜਾਂਦਾ, ਪੜ੍ਹ ਲਓ ਪੜ੍ਹ ਲਓ। ਫਿਰ ਪੜ੍ਹਾ ਕੇ ਸਾਨੂੰ ਕੀ?
ਉਹ ਪੁੱਤ ਤੁਸੀਂ ਕੁੱਟ ਦੀ ਛੱਤਰਾਂ ਦੀ ਲਾਇਕ ਹੋ ਤੁਸੀਂ, ਤੁਹਾਡੇ ਲੱਛਣੇ ਛੱਤਰ ਖਾਣ ਵਾਲੇ ਨੇ ਪੁੱਤ।
ਨਹੀਂ, ਹੁਣ ਇੰਨਾ ਪੜ੍ਹ ਕੇ ਅਸੀਂ ਕਿਹੜਾ ਸੀ ਨੇ ਵਿਗਿਆਨੀ ਬਣਨਾ ਜੀ।
ਉਹ ਵਿਗਿਆਨੀ ਨਹੀਂ ਬਣੋਗੇ, ਸਾਡਾ ਤਾਂ ਫਰਜ਼ ਪੜ੍ਹਾਉਣਾ ਹੈਗਾ, ਅਸੀਂ ਪੈਸੇ ਲੈਂਦੇ ਹਾਂ ਸਰਕਾਰ ਤੋਂ। ਮਾਂ ਪਿਓ ਦਾ ਫਰਜ਼ ਹੈ ਤੁਹਾਨੂੰ ਪੜ੍ਹਾਉਣਗੇ ਅੱਗੇ।
ਉਹ ਤਾਂ ਠੀਕ ਹੈ ਜੀ।
ਕੱਲ੍ਹ ਤੁਸੀਂ ਕਹੋਗੇ ਤੁਸੀਂ ਤਾਂ ਪੜ੍ਹਾਇਆ ਨਹੀਂ ਬੁੜਿਓ, ਬੁੜੇ ਹੀ ਦੱਸੋਗੇ ਤੇਰੇ ਵਰਗੇ।
ਸਹੀ ਗੱਲ ਹੈ ਜੀ।
ਬਾਅਦ ਚ ਡੀਸੀ ਬਣ ਜਾਣ ਵਾਲਾ ਵੱਡਾ ਹੋ ਕੇ ਤਾਂ ਪਹਿਲਾਂ ਦੇਖਦਾ ਨਹੀਂ ਹੈਗਾ ਵੀ ਇਹਨੇ ਸਾਡੇ ਚਿੱਤਰ ਧੋਤੇ ਨੇ ਮਾਵਾਂ ਨੇ।
ਹਾਂਜੀ, ਨਾ ਸਹੀ ਗੱਲ ਹੈ ਜੀ ਤਾਂ ਜੀ।
ਹੈਂ, ਲੈ ਹੁਣ ਤੁਸੀਂ ਕਲਾਸ 'ਚ ਹੋ ਗਏ ਵੱਡੀ 'ਚ,
ਅੱਛਾ ਜੀ।
ਠੀਕ ਹੈ ਜੀ।
ਦੂਜੀ ਕਲਾਸ 'ਚ ਹੋ ਗਏ ਸਾਰੇ ਬੱਚੇ ਤੁਸੀਂ। ਆਪਣਾ ਰਿਜ਼ਲਟ ਤੁਹਾਡਾ ਦੂਜੇ ਦਾ ਸੁਣੀ ਤੇ ਇਹਦੇ ਲੱਛਣ ਦੇਖੀ ਦਿਖਦਾ।
ਠੀਕ ਹੈ ਸਰ ਜੀ। ਨਾ ਉਹ ਤਾਂ ਮੈਂ ਸਿਆਣਾ ਹੋ ਗਿਆ ਜੀ।
ਹਾਂ, ਇਹਦੇ ਮੁੰਡੇ ਦੇ ਨੰਬਰ ਬਹੁਤ ਆਏ ਤੇ ਨੌ ਨੰਬਰ ਆਏ ਤੇ ਇਹਦੇ ਫਸਟ ਆਇਆ ਜੀ ਤਾਂ।
ਬਹੁਤ ਸਿਆਣਾ ਜੀ ਤਾਂ। ਨਾ ਫਰਕ ਪੈ
ਹਾਂ, ਲੈ ਹੁਣ ਤੁਹਾਡੀ ਬੱਸ ਜਿਹੜੇ ਆਪਣੇ ਤਿੰਨ ਬੰਦੇ ਹੋਰ ਤੇ ਗੋਲੂ, ਸ਼ਰਮਾ ਤੇ ਬਘੇਲ।
ਉਹਦਾ ਜਿਹੜਾ ਸ਼ਰਮਾ ਸੀ, ਜਿਹੜਾ ਸ਼ਰ ਸ਼ਰਮਾ ਦਾ ਤਾਂ ਇਹਨੇ ਬੱਕਰੀ ਸੂਈ ਹੈ ਜੀ ਅੱਜ।
ਬੱਕਰੀ ਨੂੰ ਉਹ ਭੈਣਾ ਦਾਈ ਹੈ।
ਦਾਈ ਤਾਂ ਨਹੀਂ, ਉਹ ਕਹਿੰਦੇ ਫਿਰ ਘਰੇ ਹੈ ਨਹੀਂ ਜੋ, ਡੈਡੀ ਨੂੰ ਕੰਮ ਤੇ ਜਾਣਾ ਪੈਂਦਾ ਜੀ। ਉਹ ਉਹ ਬੱਕਰੀ ਸਾਂਭਦਾ ਜੀ ਫਿਰ, ਉਹ ਸੂ ਪਈ ਅੱਜ ਜੀ।
ਅੱਛਾ ਅੱਛਾ, ਮੈਨੂੰ ਤਾਂ ਲੱਗਦਾ ਤੇਰੀ ਮੇਮਣੇ ਪਾਲਣ ਦਾ ਸ਼ੌਂਕ ਲੱਗਦਾ ਤੈਨੂੰ, ਜਿਵੇਂ ਤੂੰ ਲੱਛਣ ਜੇ ਬੱਕਰੀ ਸੂਈ ਐ ਇਹਦੀ।
ਹਾਂਜੀ। ਨਾ ਮੈਂ ਤਾਂ ਕਾਹਨੂੰ ਜੀ, ਮੇਰੇ ਤਾਂ ਘਰੇ ਗਾਲਾਂ ਦਿੰਦੇ ਨੇ ਜੀ।
ਅੱਛਾ,
ਹਾਂਜੀ। ਉਹ ਜਿਹੜਾ ਦੂਜਾ ਗੋਲੂ ਹੈ ਜੀ, ਉਹਦਾ ਡੈਡੀ ਉਹਨੂੰ ਨਾਲ ਲੈ ਕੇ ਵਗ ਗਿਆ ਅੱਜ, ਉਹ ਕਹਿੰਦਾ ਵੀ ਉਹਦੀ ਕਿਹਨੂੰ ਦਵਾਈ ਦਵੂਈ ਦਵਾ ਕੇ ਲਿਆਉਣਾ ਕਹਿੰਦਾ ਜੀ।
ਹਾਂ,
ਇੱਕ ਉਹ ਜਿਹੜਾ ਤੀਜਾ ਜੀ, ਉਹ ਨਾਨਕੇ ਤੋਂ ਨਹੀਂ ਆਇਆ ਜੀ ਅੱਜ, ਉਹ ਕਹਿੰਦਾ ਕੱਲ੍ਹ ਮੇਰੀ ਵੋਟਾਂ ਕਰਕੇ ਕਹਿੰਦਾ ਬੱਸ ਨਹੀਂ ਆਈ ਜੀ ਕਹਿੰਦਾ।
ਅੱਛਾ, ਕੋਈ ਨਾ ਪੁੱਤ, ਆਉਣ ਦੇ ਉਹਨਾਂ ਨੂੰ।
ਹਾਂਜੀ ਸਰ ਜੀ। ਠੀਕ ਹੈ ਜੀ।
ਲੈ ਤੁਹਾਨੂੰ ਰੋਲ ਨੰਬਰ ਦਿੰਨਾ ਮੈਂ ਅੱਜ ਆਪਦੇ ਰੋਲ ਨੰਬਰ।
ਠੀਕ ਹੈ ਸਰ ਜੀ। ਠੀਕ ਹੈ ਜੀ।
ਗੁਰਚਰਨ ਸਿੰਘ ਦਾ ਇੱਕ ਰੋਲ ਨੰਬਰ ਹੈਗਾ, ਠੀਕ ਹੈ।
ਹਾਂਜੀ, ਪਹਿਲਾ।
ਨੰਬਰ ਦੋ ਕਾਲਾ ਸਿੰਘ, ਦੋ ਰੋਲ ਨੰਬਰ। ਰਵੀ ਤਿੰਨ ਰੋਲ ਨੰਬਰ।
ਹਾਂਜੀ, ਠੀਕ ਹੈ ਸਰ।
ਕੀ ਨਾਮ ਆ ਪੁੱਤ, ਤੂੰ ਨਵਾਂ ਆਇਆ ਸਕੂਲ 'ਚ?
ਮਨਵੀਰ।
ਮਨਵੀਰ, ਇਹਦਾ ਚਾਰ ਰੋਲ ਨੰਬਰ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ।
ਇਹ ਬੱਚਾ ਮੈਨੂੰ ਸਿਆਣਾ ਲੱਗਦਾ। ਪਹਿਲਾਂ ਤੂੰ ਕਿੱਥੇ ਪੜ੍ਹਦਾ ਸੀਗਾ?
ਇਹ ਤਾਂ
ਮੈਂ ਮਲੀਨੀਅਮ ਜੀ।
ਇਹਦਾ ਅੰਗਰੇਜ਼ ਅੰਗਰੇਜ਼ੀ ਵਾਲਾ ਜੀ, ਅੰਗਰੇਜ਼ੀ ਸਕੂਲ, ਅੰਗਰੇਜ਼ੀ ਸਕੂਲ 'ਚ ਪੜ੍ਹਦਾ ਜੀ।
ਅੱਛਾ, ਉਰੇ ਹਾਂ ਅੰਗਰੇਜ਼ੀ ਵਾਲਾ ਹੈ ਇਹ ਤਾਂ। ਭਗਵੰਤ ਮਾਨ ਨੇ ਬਾਈ ਸਕੂਲ ਇਹ ਵੀ ਬਹੁਤ ਵਧੀਆ ਬਣਾਤੇ ਹੁਣ, ਤਾਂ ਹੀ ਹੁਣ ਇਹ ਬੱਚੇ ਪ੍ਰਾਈਵੇਟ ਚੋਂ ਹਟ ਕੇ ਸਰਕਾਰੀ ਚ ਆ ਰਹੇ ਨੇ।
ਨਾ ਸਕੂਲ ਵਧੀਆ ਹੋ ਗਈ ਜੀ ਅਸੀਂ। ਹਾਂਜੀ, ਉਹਨਾਂ ਬੱਚਾ ਪ੍ਰਾਈਵੇਟ ਇੰਨਾ ਮਹਿੰਗਾ ਸਕੂਲ 'ਚੋਂ ਹਟ ਕੇ ਆਇਆ ਜੀ ਆਪਣੇ ਕੋਲੇ।
ਹਾਂ, ਲੈ ਪੁੱਤ, ਆਪਾਂ ਹੁਣ ਸੁਣਾਂਗੇ ਤੁਹਾਡੇ ਤੋਂ ਇੱਕ ਇੱਕ ਕਹਾਣੀ।
ਹਾਂਜੀ।
ਕਿਉਂ ਅੱਜ ਇੰਜੋਏ ਆ ਤੁਹਾਡਾ ਪਹਿਲਾ ਦਿਨ, ਇੰਜੋਏ ਕਰੋ, ਠੀਕ ਹੈ?
ਅੱਜ ਕੁੱਟਦੇ ਤਾਂ ਨਹੀਂ ਜੀ, ਕੰਮ ਨਾ ਹੋਇਆ ਜੀ ਇਹ?
ਅੱਜ ਅੱਜ ਨਹੀਂ ਕੁੱਟਦੇ, ਕੱਲ ਨੂੰ ਤੁਹਾਨੂੰ ਕੰਮ ਦੇਵਾਂਗੇ।
ਅੱਛਾ ਜੀ।
ਹਾਂ, ਕਾਪੀਆਂ ਲੈ ਕੇ ਆਇਓ ਸਾਰੇ।
ਹਾਂਜੀ ਹਾਂਜੀ, ਇਹ ਲੈ ਕੇ ਆਇਆ ਜੀ।
ਲਿਆਇਆ ਜੀ ਸਰ ਜੀ, ਲਿਆਇਆ।
ਨਵੀਂ ਲਿਆ ਜੀ, ਮੈਂ ਤਾਂ ਨਵੀਂ ਲਿਆ ਜੀ।
ਅੱਛਾ, ਠੀਕ ਹੈ।
ਆਹ ਸਰ ਜੀ ਮੇਰੇ ਕੋਲੇ ਪੁਰਾਣੀ ਆ ਜੀ।
ਹਾਂ, ਕੋਈ ਨਹੀਂ ਕੋਈ ਨਹੀਂ ਬੇਟਾ, ਨਵੀਂ ਦਵਾ ਦਾਂਗੇ ਤੁਹਾਨੂੰ, ਠੀਕ ਹੈ? ਆ ਜਾਓ ਬਈ।
ਦੇਖੋ, ਮੇਰੀ ਵਰਦੀ ਨਹੀਂ ਆਈ ਹੈ ਜੀ।
ਚੰਗ ਵਰਦੀਆਂ ਲੈ ਆਓ ਇੱਕ ਅੱਧੇ ਦਿਨ ਦੇ ਵਿੱਚ। ਅੱਜ ਤੁਹਾਨੂੰ ਕੁਝ ਨਹੀਂ ਕਹਿੰਦੇ, ਅੱਜ ਤੁਹਾਨੂੰ ਮਾਫੀ ਹੈ।
ਨਾ ਕਹਿੰਦੇ ਸਰਕਾਰ ਦਿੰਦੀ ਹੁੰਦੀ ਹੈ ਜੀ, ਕਹਿੰਦੇ ਸੀ ਸਰਕਾਰੀ 'ਚ ਜੀ।
ਠੀਕ ਹੈ ਜੀ।
ਅੱਛਾ, ਦਵਾ ਦਾਂਗੇ। ਤੂੰ ਤੂੰ ਉਹਨਾਂ 'ਚ ਆਉਣਾ ਐਸਸੀ ਬੀਸੀ 'ਚ।
ਐਸ ਸੀ ਬੀ ਸੀ 'ਚ ਆਉਣਾ ਜੀ ਮੈਂ।
ਹਾਂ, ਆ ਜਾ ਪੁੱਤ, ਤੂੰ ਆ ਜਾ, ਤਿੰਨ ਰੋਲ ਨੰਬਰ ਆ ਜਾ।
ਮੈਂ ਜੀ
ਹਾਂ, ਉਹ ਕੁਛ ਨਹੀਂ ਕਹਿਣਾ, ਇੱਧਰ ਆ ਜਾ, ਤੈਨੂੰ ਇੱਕ ਕਹਾਣੀ ਸੁਣਨੀ ਹੈ, ਇੱਕ ਇੰਜੋਏ ਕਰਨਾ ਬੱਚਿਆਂ ਦਾ ਇਹਨਾਂ ਦਾ।
ਕੁੱਟਦਾ ਨਹੀਂ ਜੀ?
ਨਾ ਨਾ ਨਾ,
ਕਾਪੀ ਤਾਂ ਰੱਖਦਾ ਕਿ ਇੱਥੇ ਰੱਖਦਾ ਜੀ?
ਕਾਪੀ ਰੱਖ ਦੇ, ਤੂੰ ਪੜਦਾ ਬਾਹਲਾ ਨਾ। ਕਾਪੀ ਤਾਂ ਤੂੰ ਤਾਂ ਨਾ ਰੱਖਦਾ ਹੈਗਾ, ਕਾਪੀ ਤਾਂ ਤੂੰ ਐਂ ਰੱਖਦਾ ਜਿਵੇਂ ਕੋਈ ਐਮ ਏ ਕਰੀ ਬੈਠਾ ਹੁੰਦਾ ਤੂੰ।
ਮੈਂ ਤਾਂ ਜੀ ਮੈਂ ਤਾਂ ਹੁਸ਼ਿਆਰ
ਤੈਨੂੰ ਹਾਲੇ ਤੱਕ ਤੂੰ ਦੂਜੀ ਚ ਹੋ ਗਿਆ, ਤੈਨੂੰ ਏ ਬੀ ਸੀ ਨਹੀਂ ਆਉਂਦੀ, ਊੜਾ ਆੜਾ ਨੀ ਤੈਨੂੰ ਆਉਂਦਾ।
ਮੈਂ ਤਾਂ ਹੁਸ਼ਿਆਰ ਬਹੁਤ ਹਾਂ। ਉਹ
ਲੱਛਣ ਤਾਂ ਦੇਖ ਤੇਰੇ ਕਹੇ ਜਿਹੇ ਨੇ, ਫਿਰ ਤੂੰ ਕਹਿੰਦਾ ਮੈਨੂੰ ਮੁਰਗਾ ਬਣਾਉਂਦਾ। ਤੇਰਾ ਮੁਰਗਾ ਹੀ ਕੰਮ ਹੀ ਮੁਰਗੇ ਬਣਨ ਵਾਲਾ।
ਉਹ ਕਹਿੰਦੇ ਤਰੀ ਵਾਲਾ ਬਣਾ ਲੈਣਾ ਜੀ, ਸੁੱਕਾ ਬਣਾ ਲੈਣਾ, ਰੋਜ਼ ਹੀ ਬਣਾਈ ਰੱਖਦੇ ਹੁੰਦੇ ਤਾਂ।
ਉਹ ਸੁੱਕਾ ਤਾਂ ਤੇਰਾ ਹੁਣ ਮੈਨੂੰ ਤਾਂ ਲੱਗਦਾ ਦੂਜੀ ਕਲਾਸ 'ਚ ਸਾਨੂੰ ਦੂਜੇ ਤਰੀ ਵਾਲਾ ਤੇ ਮਿਕਸ ਕਰਕੇ ਬਣਾਉਣਾ ਪਿਆ ਕਰੂਗਾ।
ਰੋਸਟਡ ਨਾ ਕਰਦੇ ਜੀ ਕਿਤੇ।
ਹਾਂ, ਲੈ ਤੂੰ ਐਂ ਕਰ, ਠੀਕ ਹੈ?
ਹਾਂਜੀ ਜੀ ਸਰ।
ਤੈਂ ਇੱਕ ਇੱਕ ਆਪਾਂ ਕਾਓ, ਇੱਕ ਗਾਂ, ਮੇਰੀ ਗਾਂ ਦਾ ਲੇਖ ਸੁਣਾਉਂਦੇ ਹੁੰਦੇ ਆ ਆਪਾਂ ਬੱਚੇ ਤੁਹਾਨੂੰ, ਮੈਂ ਉਹਦੇ ਲਈ।
ਕਉ ਨਾ ਕਾਓ ਕਾਓ ਤਾਂ ਨਾ ਕਹਿੰਦੇ ਕਾਂ ਹੁੰਦਾ ਜੀ।
ਹਾਂ, ਉਹ ਤੈਨੂੰ ਦੱਸਾਂਗੇ।
ਅੱਛਾ ਜੀ।
ਇੱਕ ਗਾਂ ਦਾ ਲੇਖ ਸੁਣਾ ਇਹਨਾਂ ਬੱਚਿਆਂ ਨੂੰ।
ਅੱਛਾ ਜੀ।
ਤੁਹਾਨੂੰ ਮੈਂ ਦੱਸਿਆ ਛੁੱਟੀਆਂ ਦੇ ਵਿੱਚ ਵੀ ਇਹ ਯਾਦ ਕਰਕੇ ਆਇਓ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਗਾਂ ਪੰਜਾਬੀ ਚ ਸੁਣਾ ਦੇ।
ਗਾਂ ਪੰਜਾਬੀ ਦੇ ਨਾਲ ਜੀ? ਅੱਛਾ ਜੀ। ਇੱਕ ਗਾਂ ਹੁੰਦੀ ਜਿਹੜੀ ਜੀ, ਉਹ ਬਾਹਲੀ ਸੀਲ ਸੁਭਾਅ ਹੁੰਦੀ ਹੈ ਜੀ।
ਹਾਂਜੀ, ਠੀਕ ਹੈ, ਤੇਰੇ ਵਾਂਗੂ।
ਹਾਂਜੀ ਹਾਂਜੀ, ਦੁੱਧ ਬਹੁਤ ਦਿੰਦੀ ਹੈ ਜੀ ਉਹ।
ਹਾਂ, ਠੀਕ ਹੈ,
ਹਾਂਜੀ, ਉਹਦੇ ਬੱਚੇ ਹੁੰਦੇ ਨੇ ਜੀ, ਵੱਛੀਆਂ ਵੀ ਹੋ ਜਾਂਦੀਆਂ ਨੇ ਅੱਗੇ ਜੀ।
ਠੀਕ ਹੈ।
ਹਾਂਜੀ, ਕਦੇ ਕਦੇ ਸਿੰਗ ਵੀ ਮਾਰਦੀ ਹੈ ਜੀ, ਜੇ ਕੱਖ ਨਾ ਪਾਵੇ ਅਗਲਾ ਤਾਂ ਮਗਰ ਪੈ ਜਾਂਦੀ ਜੀ ਉਹ।
ਅੱਛਾ, ਹਾਂ,
ਅਤੇ ਜੀ ਅੱਗੇ ਉਹ ਆਪਣਾ ਉਹ ਵਧੀਆ ਗਾਂ ਸੁਭਾਅ ਵਧੀਆ ਹੁੰਦਾ ਜੀ, ਨਰਮ ਹੁੰਦਾ ਜੀ ਊਂ ਤਾਂ ਉਹਦਾ।
ਠੀਕ ਹੈ।
ਹਾਂਜੀ।
ਐ ਨੀ ਪੁੱਤ, ਮਾੜਾ ਮੋਟਾ ਸਿੱਖਣਾ ਸਿੱਖਾ।
ਅੱਛਾ ਜੀ।
ਇਹ ਗਾਂ ਇੱਕ ਪਸ਼ੂ ਹੈ, ਗਾਂ ਦੇ ਚਾਰ ਲੱਤਾਂ ਹਨ, ਗਾਂ ਦੇ ਦੋ ਅੱਖਾਂ ਹਨ।
ਚਾਰ ਥਣ ਵੀ ਹੁੰਦੇ ਨੇ, ਦੁੱਧ ਧਾਰ ਕੱਢਦੇ ਹੁੰਦੇ ਜੀ ਆਪਾਂ।
ਕੱਢਦਾ ਪੁੱਤ, ਤੇਰੀ ਧਾਰ ਕਢਾਊਂ। ਅੱਜ ਮੈਂ ਇੱਕ ਪਹਿਲਾ ਦਿਨ ਕਰਕੇ ਤੁਹਾਨੂੰ ਮਾਫ ਕਰ ਰਿਹਾ ਗਾ।
ਸਿੰਗ ਵੀ ਹੁੰਦੇ ਦੋ ਜੀ।
ਹਾਂ, ਇੱਕ ਬੈਸਟ ਫਰੈਂਡ ਦਾ ਲੇਖ ਸੁਣਾ, ਚੰਗਾ ਦੋਸਤ।
ਅੱਛਾ ਜੀ।
ਹਾਂ,
ਆਪਣਾ ਜੀ ਇੱਕ ਮੇਰਾ ਦੋਸਤ ਹੈ ਜੀ, ਬੜਾ ਚੰਗਾ ਸੁਭਾਅ ਦਾ ਜੀ, ਕਾਲਾ ਜੀ। ਮੈਂ ਅਤੇ ਕਾਲੇ ਪੱਕੇ ਫਰੈਂਡ ਆ ਜੀ, ਬੈਸਟ ਫਰੈਂਡ ਕਹਿੰਦੇ ਜਿਹਨੂੰ ਅੰਗਰੇਜ਼ੀ 'ਚ।
ਠੀਕ ਹੈ। ਹਾਂ,
ਅਸੀਂ ਦੋਨੇ ਇਕੱਠੇ ਨਹਿਰ 'ਤੇ ਨਹਾ ਕੇ ਆਉਂਦੇ ਜੀ ਨਾਲੇ ਤਾਂ।
ਅੱਛਾ, ਬਸ ਨਾ ਕੀ ਹੋਣੇ ਪੁੱਤ, ਇਕੱਠੇ ਪੜ੍ਹਦੇ ਤਾਂ ਨਹੀਂ ਹੈਗੇ ਤੁਸੀਂ?
ਹਾਂਜੀ, ਖੇਤ ਵੀ ਕੰਮ ਜੀ ਇਕੱਠੇ ਕਰਦੇ ਹਾਂ ਜੀ। ਨਾ, ਪੜ੍ਹਦੇ ਵੀ ਹੁੰਦੇ ਜੀ।
ਕਦੇ ਪੜ੍ਹਾਈ ਵਾਲਾ ਕੰਮ ਵੀ ਦੇਖ ਲਿਆ ਕਰੋ ਵੀ ਜੇ ਇਕੱਠੇ ਪੜ੍ਹਦੇ ਆ ਅਸੀਂ।
ਨਾ, ਖੇਤ ਕੰਮ ਇਕੱਠੇ ਕਰਦੇ ਹਾਂ ਜੀ ਅਸੀਂ।
ਅੱਛਾ,
ਮੈਂ ਤੁਹਾਨੂੰ ਕੱਖ ਪਾਏ ਕੱਲ੍ਹ ਕਾਲਾ ਮੇਰੇ ਨਾਲ ਪਵਾ ਕੇ ਆਇਆ ਜੀ।
ਬਸ ਤੁਸੀਂ ਮੈਂ ਸਾਨੂੰ ਕੱਖ ਪਾਉਣ ਵਾਲੀ ਹੋ, ਤੁਹਾਡੇ ਲੱਛਣ ਮੈਂ ਸਾਨੂੰ ਕੱਖ ਪਾਉਣ ਵਾਲੀ ਨੇ।
ਨਾ, ਪੜ੍ਹਦੇ ਵਧੀਆ ਜੀ, ਕਾਲਾ ਦਾ ਨੰਬਰ ਵਧੀਆ ਲੈਂਦਾ ਜੀ, ਨੌ ਲੈ ਗਿਆ ਸੀ ਸੌ ਚੋਂ।
ਹਾਂ, ਬਾਹਲੇ ਆ ਗਏ ਤੇ।
ਤਾਂ ਹੀ ਤਾਂ ਉਹ ਅਗਲੀ ਕਲਾਸ 'ਚ ਹੋ ਗਿਆ ਨਾ।
ਹੋ ਗਿਆ ਜੀ, ਦੂਜੀ 'ਚ ਤਾਂ ਹੋ ਗਿਆ ਜੀ, ਹੁਣ ਕੀ ਪੰਜਵੀਂ 'ਚ ਕਰੂੰਗਾ ਉਹਨੂੰ ਹੁਣ।
ਹਾਂ, ਹੁਣ ਫੇਲ ਸਾਨੂੰ ਬਾਈ ਗੌਰਮੈਂਟ ਨੇ ਕਿਹਾ ਵੀ ਪੰਜਵੀਂ ਤੱਕ ਫੇਲ ਨਹੀਂ ਕਰਨੇ, ਨਹੀਂ ਤੁਹਾਡੇ ਵਰਗੇ ਨੂੰ ਤਾਂ ਅਸੀਂ ਦੂਜੀ 'ਚ ਕੀ ਪਹਿਲੀ 'ਚ ਨਾ ਕਰੀਏ ਅੱਗੇ।
ਅੱਠਵੀਂ ਤੱਕ ਹੈ ਜੀ, ਅੱਠਵੀਂ ਅੱਠਵੀਂ ਤੱਕ ਕਰਤਾ ਜੀ ਹੁਣ ਤਾਂ ਬਾਦਲ ਸਰਕਾਰ ਨੇ ਅੱਠਵੀਂ ਤੱਕ ਫੇਲ ਨਹੀਂ ਕਰਨਾ ਜੀ। ਇਹ ਤਾਂ ਅੱਠ ਤਾਂ ਪੜਾਂਗੇ ਪੜਾਂਗੇ, ਕੁਛ ਕਰ ਲਓ ਤੁਸੀਂ, ਕਿੰਨੀ ਕੁੱਟ ਲਓ, ਅੱਠ ਤਾਂ ਜੀ ਪੜ੍ਹ ਕੇ ਜਾਵਾਂਗੇ ਹੁਣ।
ਕੋਈ ਨਹੀਂ, ਮੈਂ ਸੁਣਾ ਪੁੱਤ ਕੇ ਨਾ।
ਅੱਛਾ ਜੀ, ਅਸੀਂ ਬਾਹਲੇ ਪੱਕੇ ਦੋਸਤ ਹਾਂ ਜੀ, ਸਾਰੇ ਕੰਮ ਅਸੀਂ ਇਕੱਠੇ ਕਰਦੇ ਹਾਂ ਜੀ।
ਹਾਂ। ਹੂੰ ਹੂੰ
ਅਸੀਂ ਬਹਾਨੇ ਵੀ ਇਕੱਠੇ ਬਣਾਉਂਦੇ ਜੀ ਨਾ ਪੜ੍ਹਨ ਦੇ, ਅਤੇ ਨਹਿਰ 'ਚ ਨਹਾਏ ਹੁੰਦੇ ਜੀ।
ਹੂੰ
ਨਾਲੇ ਤਾਂ ਅਸੀਂ ਹੁਣ ਛੁੱਟੀਆਂ 'ਚ ਅਸੀਂ ਨੇ ਜੀ ਬਹੁਤ ਨਜ਼ਾਰੇ ਲੈਤੇ ਜੀ, ਨਹਿਰ 'ਚ ਰੋਜ਼ ਨਹਾ ਕੇ ਆਉਂਦੇ ਸੀਗੇ ਜੀ।
ਠੀਕ ਹੈ।
ਪਰ ਉਹਨਾਂ ਦਾ ਉਹ
ਮੈਂ ਪੁੱਤ ਤੈਨੂੰ ਕਹਿਣਾ ਵੀ ਮੈਂ ਬਹੁਤ ਕੱਬੇ ਸੁਭਾਅ ਦਾ ਬੰਦਾ, ਮੈਂ ਤੈਨੂੰ ਕਹਿਣਾ ਵੀ ਸੁਧਰ ਜਾ, ਐਵੇਂ ਹੱਸ ਇਹਨਾਂ ਗੱਲਾਂ 'ਚ ਕੁਛ ਨਹੀਂ ਹੈਗਾ, ਉਹਦਾ ਚੰਗੀ ਤਰ੍ਹਾਂ ਗੱਲਬਾਤ ਸੁਣਾ ਦੇ, ਨਹੀਂ ਤੈਨੂੰ ਮੇਰਾ ਸੁਭਾਅ ਦਾ ਪਤਾ, ਮੈਂ ਕਹਿੰਦਾ ਵੀ ਪਹਿਲਾ ਦਿਨ ਹੈ, ਪਹਿਲਾ ਦਿਨ ਹੈ, ਸੁਧਰ ਜਾ, ਸੁਧਰ ਜਾ, ਤੂੰ ਗੱਲ ਨਹੀਂ ਸੁਣ ਸਮਝ ਰਿਹਾ ਹੈਗਾ।
ਸੁਣ ਤਾਂ ਲਓ ਜੀ। ਅੱਛਾ ਜੀ, ਮੈਂ ਸੁਣਾਉਣਾ ਜੀ। ਚੰਗਾ ਜੀ। ਇੱਕ ਆਪਣਾ ਸਾਡੇ ਪਿੰਡ ਬਰਾੜ ਹੈ ਜੀ, ਉਹਨਾਂ ਖੇਤ ਨਾ ਅਮਰੂਦ ਬਹੁਤ ਲੱਗਦੇ ਨੇ ਜੀ। ਅਸੀਂ ਮੈਂ ਤੇ ਕਾਲੇ ਨੇ ਐਤਕੀ ਬਹੁਤ ਅਮਰੂਦ ਤੋੜ ਤੋੜ ਖਾਧੇ ਚੋਰੀਓਂ ਜੀ। ਇੱਕ ਨੂੰ ਪਤਾ ਲੱਗ ਗਿਆ ਜੀ ਬਰਾੜ ਨੂੰ, ਸਾਡੇ ਮਾਰ ਡਾਂਗ ਲੈ ਕੇ ਪੈ ਗਿਆ ਜੀ। ਮੈਂ ਤਾਂ ਭੱਜ ਗਿਆ, ਉਹ ਕਾਲੇ ਤੋਂ ਘੱਟ ਭੱਜਿਆ ਜਾਂਦਾ ਥੋੜ੍ਹਾ ਜਿਹਾ। ਕਾਲਾ ਨੂੰ ਕੁੱਟਿਆ ਹੋਇਆ ਬਹੁਤ ਜੀ ਬਰਾੜ ਨੇ ਜੀ। ਠੀਕ ਹੈ ਜੀ, ਇੰਨੀ ਸਾਡੀ ਬਾਹਲੀ ਪੱਕੀ ਦੋਸਤੀ ਹੈ ਜੀ। ਧੰਨਵਾਦ ਜੀ। ਬਹਿ ਜਾ ਜੀ,
ਬਹੁਤ ਨੰਬਰ ਨੇ ਪੁੱਤ ਤੈਨੂੰ, ਸੌ ਚੋਂ ਸੌ ਆਊਗਾ।
ਬਹਿ ਜਾ ਜੀ।
ਬਹਿ ਜਾ, ਅੱਜ ਤਾਂ ਬੈਠਣਾ ਹੀ ਪਊਗਾ।
ਠੀਕ ਹੈ ਸਰ।
ਹਾਂਜੀ ਗੁਰਚਰਨ ਜੀ, ਤੁਹਾਡਾ ਕੀ ਨਾਮ ਹੈ?
ਹਾਂਜੀ ਬਾਈ।
ਪੱਕਾ ਕੀ ਨਾਮ ਹੈ?
ਮੇਰਾ ਨਾਮ ਪੱਕਾ ਨਾਮ ਜੀ ਗੁਰਚਰਨ ਸਿੰਘ ਆ। ਮੈਨੂੰ ਆ ਪਿਤਾ ਦਾ ਨਾਮ ਮੱਲ ਸਿੰਘ।
ਤੁਹਾਡੇ ਪਿਤਾ ਦਾ ਕੀ ਨਾਮ ਹੈ? ਠੀਕ ਹੈ। ਮਾਤਾ ਦਾ?
ਜੰਗੀਰ ਕੌਰ।
ਠੀਕ ਹੈ। ਇਹ ਬੱਚਾ ਸਿਆਣਾ ਥੋੜਾ ਜਿਹਾ। ਹਾਂ ਬਈ ਕਾਲੇ,
ਹਾਂਜੀ।
ਖੜਾ ਹੋ। ਤੂੰ ਵੱਡਾ ਹੋ ਕੇ ਕੀ ਬਣੇਗਾ?
ਹਾਂਜੀ। ਮੈਂ ਤਾਂ ਕੀ ਉਹ ਹੋਣੂਗਾ ਜੀ, ਜਹਾਜ਼ ਚਲਾਊਂ।
ਜਹਾਜ਼ ਬਣੂਗਾ ਜੀ,
ਜਹਾਜ਼ ਬਣੇਗਾ।
ਹਾਂਜੀ।
ਚਲਾਊਗਾ ਜੀ।
ਮੈਨੂੰ ਤੇਰੇ ਮੈਨੂੰ ਤੇਰੇ ਲੱਛਣਾਂ ਲਾ ਦੇਣ ਵੀ ਤੇ ਤੂੰ ਸਾਈਕਲ ਤੋਂ ਵੀ ਨਾ ਜਾਵੇਂ।
ਦੇਖੀ ਜਾਊ ਕਿਹੜਾ ਜਹਾਜ਼ ਚਲਾਉਣੀ ਚਲਾਉਣਾ।
ਕਿਹੜਾ ਤਾਂ ਖੇਡਾਂ ਵਾਲਾ ਕਿ ਦੂਜਾ ਗਾਲੇ ਉੱਪਰ ਵਾਲਾ?
ਖੇਡਾਂ ਵਾਲੀ ਲਵਾਂਗੇ, ਹੋਰ ਕਿਹੜਾ ਚਾਹੀਦਾ।
ਅੱਛਾ, ਮਨ ਦੂਜਾ ਤਾਂ
ਵੱਡੇ ਤੇ ਉਹ ਫਸ ਗਿਆ ਮੈਂ, ਰਹਿ ਗਿਆ ਜੀ।
ਬਹਿ ਜਾ ਪੁੱਤ, ਤੂੰ ਤਾਂ ਬਣ ਗਿਆ ਪਾਇਲਟ।
ਹਾਂਜੀ।
ਲੈ ਤੂੰ ਖੜਾ ਹੋ ਸ਼ੇਰਾ, ਆ ਜਾ।
ਫਿਰ ਬਣੂਗਾ ਜੀ ਤਾਂ। ਇਹਦਾ ਅੰਗਰੇਜ਼ੀ ਸੁਣ ਲਓ ਜੀ, ਆਪਾਂ ਅੰਗਰੇਜ਼ੀ ਸਕੂਲ ਵਾਲਾ ਜੀ। ਸੁਣਾ ਦਿਓ।
ਹਾਂ, ਤੂੰ ਫਰੂਟਸ ਨੇਮ ਸੁਣਾ ਇਹਨਾਂ ਨੂੰ, ਫਰੂਟਸ ਨੇਮ, ਫਲਾਂ ਦੇ ਨਾਮ।
ਫਰੂਟਸ ਨੇ ਮੈਂਗੋ,
ਹੂੰ ਅੱਗੇ ਬੋਲੋ ਪੁੱਤ।
ਪੂਰਾ
Very good.
Watermelon,
ਠੀਕ ਹੈ,
ਬਨਾਨਾ,
ਠੀਕ ਹੈ।
ਪੰਜਾਬੀ ਦੱਸਦਾ ਕਰੋ ਕੀ ਹੁੰਦਾ ਜੀ ਇਹ?
ਪੰਜ ਫਲਾਂ ਦੇ ਨਾਮ, ਤਿੰਨ ਹੋ ਗਏ, ਦੋ ਹੋਰ ਸੁਣਾਓ।
ਸਿਓ ਸਿਓ ਨਹੀਂ ਹੁੰਦਾ,
ਐਪਲ,
ਕੇਲਾ ਹੁੰਦਾ ਇੱਕ।
ਹੂੰ
ਕੇਲਾ ਹਕਾ ਤਾਂ ਉੱਪਰ ਕਹਿਤਾ ਬੰਨਾ ਕੀ ਬਨੇਨਾ ਬਨੂਨਾ ਕਹਿੰਦਾ ਉਹੀ ਹੁੰਦਾ ਬਨੇਨਾ, ਪਤਾ ਨਹੀਂ ਕੀ ਹੁੰਦਾ ਹੈ।
ਹੂੰ ਹੂੰ
ਚਲੋ ਚਲੋ।
ਕੀਵੀ।
ਠੀਕ ਹੈ। ਪੰਜ ਜਾਨਵਰਾਂ ਦੇ ਨਾਮ ਪੰਜਾਬੀ 'ਚ ਦੱਸੋ।
ਸ਼ੇਰ, ਲੂੰਬੜੀ, ਹਾਥੀ, ਕੁੱਤਾ, ਬਿੱਲੀ।
ਹੂੰ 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 ਠੀਕ ਹੈ। ਆਹ ਦੇਖੋ, ਇਹ ਵੀ ਬੱਚਾ ਹੈਗਾ, ਨਵਾਂ ਆਇਆ ਹੈਗਾ, ਇਹ ਵੀ ਪੜ੍ਹਦਾ ਹੈਗਾ ਹੈ।
ਹੂੰ।
ਸਾਡੇ ਵਾਂਗੂ ਹੁਸ਼ਿਆਰ ਹੈ ਜੀ।
ਹਾਂ, ਤੂੰ ਤਾਂ ਬਹੁਤ ਹੁਸ਼ਿਆਰ ਹੈ। ਪੰਜ ਸਬਜ਼ੀਆਂ ਦੇ ਨਾਂ ਦੱਸੋ ਪੰਜਾਬੀ ਦੇ ਵਿੱਚ।
ਗੋਭੀ, ਟਮਾਟਰ,
ਹੂੰ ਹੂੰ
ਆਲੂ, ਗਾਜਰਾਂ, ਕਰੇਲੇ।
ਹੂੰ। ਹੂੰ। ਠੀਕ ਹੈ, ਬਹਿ ਜਾ ਪੁੱਤ।
ਅੱਛਾ ਜੀ।
ਹਾਂ ਬਈ।
ਜੀ ਸਰ।
ਤੂੰ ਆਇਆ ਤਿੰਨ ਰੋਲ ਨੰਬਰ।
ਜਾ।
ਮੈਂ ਤਾਂ ਨਾ ਸੀ ਮੈਨੂੰ ਫੇਰ ਡਾਵਾਂ, ਮੈਂ ਤਾਂ ਕੁੱਟਣਾ ਪਊ ਕਿਤੇ ਆਪਾਂ ਨੂੰ, ਮੈਨੂੰ ਪਤਾ ਹੁੰਦਾ ਹੈ, ਬਹੁਤ ਤੰਗ ਕਰਦਾ ਹੈ। ਹਾਂਜੀ ਸਰ।
ਪੰਜਾਬ ਦਾ ਮੁੱਖ ਮੰਤਰੀ ਦਾ ਕੀ ਨਾਮ ਹੈ?
ਪ੍ਰਕਾਸ਼ ਸਿੰਘ ਬਾਦਲ ਜੀ।
ਓਏ, ਮੈਂ ਤੈਨੂੰ ਹੁਣ ਦੇ ਮੁੱਖ ਮੰਤਰੀ ਦਾ ਨਾਮ ਪੁੱਛ ਰਿਹਾ।
ਅੱਛਾ, ਹੁਣ ਦਾ ਜੀ, ਹੁਣ ਦਾ ਹੈਗਾ ਸੀ ਬਾਦਲ ਆ ਗਿਆ ਸੀ, ਉਸ ਤੋਂ ਬਾਅਦ ਉਹ ਆ ਗਿਆ ਜੀ ਦਾੜੀ ਆ, ਕੈਪਟਨ ਆ ਗਿਆ, ਫੇਰ ਫੇਰ ਬਾਦਲ ਆ ਗਿਆ ਸੀ। ਅੱਛਾ ਹਾਂਜੀ, ਉਹ ਭਗਵੰਤ ਮਾਨ ਜੀ।
ਹਾਂ,
ਹੁਣ ਯਾਦ ਆ ਗਿਆ, ਉਹ ਫਿਲਮਾਂ ਬਹੁਤ ਹੀ ਬਣਾਉਂਦਾ ਸੀ ਪਹਿਲਾਂ ਜੀ।
ਫਿਲਮਾਂ ਬਣਾਉਂਦਾ ਸੀ ਪੁੱਤ, ਤੇਰੀਆਂ ਫਿਲਮਾਂ ਮੈਂ ਬਣਾਉ ਹੁਣ।
ਅੱਛਾ ਜੀ।
ਠੀਕ ਹੈ।
ਹਾਂਜੀ, ਹੋਰ ਪੁੱਛੋ ਜੀ।
ਉਹਨੇ ਉਹਨੇ ਤਾਂ ਦੇਖ ਲੈ, ਇੱਕ ਆਮ ਜੇ ਘਰ ਚ ਉੱਠ ਕੇ ਕਿੱਡੀ ਵੱਡੀ ਮੁਕਾਮ ਤੇ ਪਹੁੰਚ ਗਿਆ ਬੰਦਾ।
ਠੀਕ ਹੈ ਜੀ।
ਤੁਸੀਂ ਉੱਥੇ ਦੇ ਉੱਥੇ ਹੀ ਰਹਿਣਾ ਹੈਗਾ, ਤੇ ਲੱਛਣ ਹੀ ਨਹੀਂ ਕਰਦੇ ਹੈਗੇ।
ਅਸੀਂ ਤਾਂ ਦੂਜੀ ਚੋਂ ਆਇਆ ਜੀ, ਹੁਣ ਅਸੀਂ ਅੱਜ ਮੁੱਖ ਮੰਤਰੀ ਕਿੱਥੇ ਬਣ ਜੇ, ਵੱਡੇ ਹੋ ਕੇ ਬਣ ਜਾਂਗੇ ਮੁੱਖ ਮੰਤਰੀ, ਗੱਲਾਂ ਨਾਲ ਹੀ ਬਣਨਾ ਹੁੰਦਾ ਜੀ, ਗੱਲਾਂ ਮਾਰ ਕੇ ਅਸੀਂ ਬਣ ਜਾਂਗੇ ਤਾਂ।
ਹਾਂ ਹਾਂ, ਬਣ ਜਾਏਗਾ ਤੂੰ।
ਹਾਂਜੀ।
ਹਰਿਆਣੇ ਦਾ ਮੁੱਖ ਮੰਤਰੀ ਕਿਹੜਾ ਹੈਗਾ?
ਹਰਿਆਣੇ ਦਾ ਹੈਗਾ ਜੀ ਆਪਣਾ ਗੁਰਚਰਨ ਬਰਾੜ ਜੀ।
ਅੱਛਾ, ਬਹੁਤ ਸ਼ਾਬਾਸ਼ ਏ, ਬਹੁਤ ਨੰਬਰ ਆਉਣਗੇ ਤੈਨੂੰ।
ਹਾਂਜੀ। ਅੱਛਾ ਜੀ।
ਹਾਂ, ਪੰਜ ਫਲਾਂ ਦੇ ਨਾਂ ਸੁਣਾ।
ਠੀਕ ਹੈ ਜੀ। ਫਲਾਂ ਦੇ ਨਾਮ ਤਾਂ ਕੇਲਾ ਜੀ।
ਠੀਕ ਹੈ।
ਇੱਕ ਪੱਤ ਪੱਤ ਗੋਭੀ ਨਾਲ ਸਬਜ਼ੀ ਹੁੰਦੀ ਹੈ ਨਾ ਜੀ। ਬੇਰ ਜੀ।
ਠੀਕ ਹੈ।
ਇੱਕ ਆਲੂ ਬੁਖਾਰਾ ਜੀ।
ਠੀਕ ਹੈ।
ਇੱਕ ਟਮਾ ਟਮਾਟਰ, ਅਮਰੂਦ ਜੀ।
ਠੀਕ ਹੈ।
ਇੱਕ ਗਲਗਲ ਜੀ।
ਤੈਨੂੰ ਪੁੱਤ ਗਲਗਲਾਂ ਮੈਨੂੰ ਲੱਗਦਾ ਦੇਣੀਆਂ ਪੈਣਗੀਆਂ, ਮੈਨੂੰ ਐ ਸਮਝ ਲੱਗਦਾ।
ਗਲਗਲ, ਸੰਤਰਾ ਜੀ।
ਹੈਂ?
ਸੰਤਰਾ ਜੀ।
ਤੂੰ ਐਂ ਕਰੀਂ, ਕੱਲ ਨੂੰ ਆਪਦੇ ਡੈਡੀ ਨੂੰ ਬੁਲਾ ਕੇ ਲਿਆਈ।
ਹਾਂ, ਪਹਿਲੇ ਦਿਨ ਦੇਖੋ ਜੀ, ਮੈਂ ਤਾਂ ਨਹੀਂ ਕਿਸੇ ਨੂੰ ਬੁਲਾ ਕੇ ਲਿਆਉਂਦਾ, ਦੇ ਗੁੱਸਾ ਕਰੋ ਜੀ, ਗਿੱਲਾ ਕਰੋ, ਪਹਿਲੇ ਦਿਨ ਕਹਿਣਗੇ, ਪਹਿਲੇ ਦਿਨ ਕੰਜਰ ਦਾ ਲਿਆਉਣ ਲੱਗ ਗਿਆ ਲਾਂਭੇ।
ਪੁੱਤ, ਪਹਿਲੇ ਦਿਨ ਹੀ ਅਸੀਂ ਦਾਖਲਾ ਫੇਰ ਤੇਰਾ ਕਰਾਂਗੇ, ਪਹਿਲਾਂ ਉਹਨਾਂ ਨੂੰ ਪੁੱਛਾਂ ਵੀ ਭਾਈ ਆਹ ਗੱਲਬਾਤ ਆ ਤੁਹਾਡੇ ਮੁੰਡੇ ਦੀ, ਆਹ ਪੋਜੀਸ਼ਨ ਆ, ਦੇਖੋ ਕੱਲ ਨੂੰ ਤੁਸੀਂ ਕਹੋਗੇ ਫੇਲ ਹੋ ਗਿਆ, ਪਾਸ ਹੋ ਗਿਆ।
ਪੋਜੀਸ਼ਨ ਪੋਜੀਸ਼ਨ ਉਹਨੇ ਕਿਹੜਾ ਜੀ ਮੈਨੂੰ ਡੀਸੀ ਲਵਾਉਣਾ ਹੈ। ਮੈਂ ਤੁਹਾਨੂੰ ਕੱਖ ਹੀ ਪਾਉਣੇ ਨੇ ਵੀ ਮੈਨੂੰ ਅੱਠ ਪੜ੍ਹਨਾ ਚੁੱਪ ਕਰਕੇ ਪਹਿਲੀ ਨੌ ਕਟਾ ਕੇ ਤੇ ਅੱਜ ਮੈਨੂੰ ਉਹ ਮੈਸੇਜ ਚਾਰ ਲਾ ਦੇਣਗੇ ਜੀ, ਐਂ ਨਾ ਕਰੋ।
ਨਾ ਨਾ, ਅਸੀਂ ਤਾਂ ਆਪਦਾ ਕੀਰਾਂ ਫਰਜ਼ ਆਪਦਾ ਪੁੱਛ ਕੇ ਮਾਂ ਪਿਓ ਨੂੰ, ਕੱਲ ਨੂੰ ਪੀਟੀਐਮ ਹੈ, ਸਾਰੇ ਬੱਚਿਆਂ ਨੇ ਆਪਦੇ ਮਾਂ ਪਿਓ ਨੂੰ ਬੁਲਾ ਕੇ ਲੈ ਕੇ ਆਉਣਾ।
ਪਰ ਮੈਂ ਤਾਂ ਜੀ ਉਹ ਸਾਡੇ ਪਿੰਡ ਉਹ ਆਇਆ ਸੀ ਘਰੇ ਸਾਡੇ ਮਾਸਟਰ ਜੀ, ਪ੍ਰਾਈਵੇਟ ਸਕੂਲ ਵਾਲਾ, ਉਹਦਾ ਵੀ ਉੱਥੇ ਮੈਂ ਉੱਥੇ ਲਾ ਦੂ ਡੈਡੀ ਮੇਰਾ ਮੈਨੂੰ ਕਹਿੰਦਾ ਜੀ।
ਉੱਥੇ ਤਾਂ ਤੂੰ ਡੀਸੀ ਲੱਗ ਜਾਏਗਾ।
ਉੱਥੇ ਦਾ ਜੀ ਕਿਹੜਾ ਪੁੱਛਦਾ ਜੀ, ਪ੍ਰਾਈਵੇਟ 'ਚ ਕਿਹੜਾ ਪੁੱਛਦਾ ਕੋਈ ਜੀ, ਉਹ ਤਾਂ ਪਾਸ ਕਰਦਾ ਉਹਨਾਂ ਦਾ ਫੀਸ ਲੈਣੀ ਹੁੰਦੀ ਹੈ, ਤਾਂ ਸੋਨੀ ਪਤਾ ਨਹੀਂ ਮਿਰਚਾਂ ਲੱਗਦੀਆਂ ਨੇ, ਤੰਗ ਕਰੀ ਜਾਂਦੇ ਜਵਾਕਾਂ ਨੂੰ।
ਮਿਰਚਾਂ ਲੱਗਦੀਆਂ ਨੇ, ਸਾਨੂੰ ਆਇਆ ਵੀ ਤੁਹਾਡਾ ਭਵਿੱਖ ਬਣ ਜੇ, ਸਾਨੂੰ ਮਿਰਚਾਂ ਕਿਹੜੀਆਂ, ਸਾਨੂੰ ਆਇਆ ਵੀ ਭਵਿੱਖ ਬਣ ਜੇ ਤੁਹਾਡਾ।
ਭਵਿੱਖ ਤਾਂ ਉੱਥੇ ਹੀ ਬਣਦਾ ਜੀ, ਭਵਿੱਖ ਤਾਂ ਉੱਥੇ ਬੜਾ ਬਣਦਾ ਜੀ, ਅੰਗਰੇਜ਼ੀ ਬੋਲਦੇ ਨਾਲ ਤਾਂ ਅਸੀਂ ਸਾਡੇ ਇੱਥੇ ਅੰਗਰੇਜ਼ੀ ਸਿਖਾਉਂਦੇ ਨਹੀਂ, ਉੱਥੇ ਤਾਂ ਪਹਿਲਾਂ ਪੰਜਾਬੀ
ਤੂੰ ਉਰੇ ਤਾਂ ਤੈਨੂੰ ਏ ਬੀ ਤੈਨੂੰ ਏ ਬੀ ਸੀ ਤਾਂ ਆਉਂਦੀ ਨਹੀਂ ਹੈਗੀ, ਤੂੰ ਅੰਗਰੇਜ਼ੀ ਕੀ।
ਸਿਖਾਈ ਕਿੱਥੇ ਆ ਜੀ, ਤੁਸੀਂ ਸਿਖਾਉਂਦੇ ਹੈ ਨਹੀਂ ਗੇ ਜੀ। ਤੁਸੀਂ ਤਾਂ ਕਹਿੰਦੇ ਅੱਜ ਵੋਟਾਂ ਡਿਊਟੀ ਲੱਗ ਗਈ, ਅੱਜ ਅਸੀਂ ਮਰਦ ਸਵਾਰੀ ਕਰਦੇ ਹਾਂ ਜੀ, ਅੱਜ ਅਸੀਂ ਸਾਡੇ ਘਰੇ ਫਲਾਨਾ ਹੋ ਗਿਆ ਜੀ, ਅੱਜ ਅੱਧੀ ਛੁੱਟੀ ਸਾਰੀ ਕਰਤੀ ਜੀ, ਅੱਜ ਦੂਜਾ ਵਾਰ ਆ ਗਿਆ ਜੀ, ਅੱਜ ਤੀਜਾ ਵਾਰ ਆ ਗਿਆ ਜੀ। ਛੁੱਟੀਆਂ ਰੋਜ਼ ਕਰੀ ਜਾਂਦੇ ਹੋ ਤੁਸੀਂ, ਸਕੂਲ ਤਾਂ ਲਾਉਂਦੇ ਨਹੀਂ ਹੈਗੇ, ਪ੍ਰਾਈਵੇਟ ਛੁੱਟੀ ਇੱਕ ਨਹੀਂ ਕਰਦੇ ਜੀ।
ਬਹੁਤ ਭੌਂਕਾ ਓਏ ਤੂੰ, ਬਹੁਤ ਭੌਂਕਾ,
ਭੌਂਕਾ ਕਾਹਨੂੰ, ਸੱਚੀ ਗੱਲ ਹੁਣ ਭੌਂਕਾ ਲੱਗਣ ਲੱਗ ਗਿਆ ਜੀ ਮੈਂ। ਛੁੱਟੀਆਂ ਹੁਣ ਤਾਂ ਲੋਟ ਨਹੀਂ ਆਉਂਦੀਆਂ ਜੀ। ਤੀਜੇ ਨੇ ਫੜ ਲਓ ਜੀ, ਮਾਰ ਕੇ ਬਹਿ ਜਾਣਾ। ਕਿੰਨਾ ਕੁ ਆਉਂਦੇ ਹੋ ਤੁਸੀਂ ਸਕੂਲ 'ਚ? ਪੜ੍ਹਾਉਂਦੇ ਤਾਂ ਹੈ ਨਹੀਂ ਕੁਛ ਤੁਸੀਂ। ਇਹ ਜਵਾਕਾਂ ਤੋਂ ਬਸ ਆਹ ਖੱਬਲ ਵੱਢ ਦੋ ਓਏ, ਆਹ ਦਰਖਤ ਵੱਢ ਦੋ ਓਏ, ਬਸ ਐਂ ਜਿਵੇਂ ਕੰਮ ਕਰਾ ਕੇ ਸਾਨੂੰ ਘਰੇ ਮੋੜ ਦਿੰਦੇ ਤੁਸੀਂ। ਪੜ੍ਹਾਉਂਦੇ ਤੁਸੀਂ ਸਾਨੂੰ ਹੈ ਨਹੀਂ ਗੇ। ਪੜ੍ਹਾਓ ਵੀ ਮਾੜਾ ਮੋਟਾ।
ਬਹੁਤ ਭੌਂਕਾ ਭਾਈ। ਤੇ ਤੂੰ ਗੱਲਾਂ ਮਰਵਾ ਲਾ ਮੇਰੇ ਸਾਲਾ। ਆਉਂਦਾ ਤੂੰ ਪੜ੍ਹਨਾ ਕੋਈ ਨਾ, ਜੇ ਇੰਨਾ ਦਿਮਾਗ ਇਹ ਚ ਲਾਉਣਾ ਤੂੰ ਪੜ੍ਹ ਵੀ ਲਿਆ ਕਰ। ਆਉਣਾ
ਪੜ੍ਹਾਉਂਗੇ ਫੇਰ ਹੀ ਹੈ ਜੀ, ਮੈਂ ਟਿਊਸ਼ਨ ਲੱਗ ਜੂੰਗਾ ਜੀ ਫਿਰ ਮੈਂ
ਪੜਾਉਣੇ ਤਾਂ ਹੈਗੇ ਆ, ਟਿਊਸ਼ਨ ਤੇ ਕੀ ਲੱਗ ਜਾਏਗਾ ਤੂੰ? ਕੱਲ ਨੂੰ ਲੈ ਕੇ ਆਇਓ ਆਪਦੇ ਮਾਤਾ ਪਿਤਾ ਨੂੰ, ਮੈਂ ਸਾਰਿਆਂ ਦਾ ਲੈ ਕੇ ਇਮਤਿਹਾਨ ਫੇਰ ਅਸੀਂ ਕਲਾਸ 'ਚ ਲਾਵਾਂਗੇ ਤੁਹਾਨੂੰ ਨੌ।
ਟਿਊਸ਼ਨ ਲੱਗ। ਅੱਛਾ ਜੀ। ਮੇਰਾ ਪਾਪਾ ਸੁਭਾਅ ਬੜਾ ਖਰਾਬ ਹੈ ਜੀ, ਤੁਹਾਨੂੰ ਵੀ ਗਾਲਾਂ ਕੱਢੂਗਾ ਉਹ।
ਨਾਲੇ ਤੂੰ ਵੀ ਪੜ੍ਹਨ ਲੱਗਿਆ?
ਹੂੰ।
ਤੂੰ ਵੀ ਪ੍ਰਾਈਵੇਟ 'ਚ ਪੜ੍ਹੇਗਾ?
ਆਹੋ, ਲੱਗਾਂਗੇ ਉਹ।
ਨਹੀਂ ਪੜ੍ਹਾਉਂਦਾ ਨਹੀਂ।
ਹਾਂ, ਨਾ ਪੜਾਉਣਾ ਨਹੀਂ ਮਾਸਟਰ ਹੋਰ ਲੱਗ ਨਾਲੇ ਵੈਨ ਤੇ ਜਾਇਆ ਕਰਾਂਗੇ।
ਆਹੋ ਤੇ ਆ ਵੀ ਕਹਿੰਦੇ ਨੇ ਤੁਸੀਂ ਪੜਾਇਆ ਕਰੋ ਜੀ ਮਾੜਾ ਮੋਟਾ। ਤੁਹਾਡੇ ਦਾ ਤੁਹਾਡੇ ਘਰ ਦੇ ਕੰਮ ਹੀ ਲੋਟ ਆਉਂਦੇ ਤੁਹਾਡੇ ਆਪਦੇ ਦਾ, ਕਿਤੇ ਘਰੇ ਕੋਈ ਕੰਮ ਕਰ ਲਿਆ।
ਹਾਂ, ਵੈਨ ਤੇ। ਇੱਥੇ ਦਾ ਅੱਡਾ ਢੋਲਾ ਚਕਾ ਆਉਂਦਾ, ਚਾਰ ਸੌ ਚ ਕਤਾਰ ਚਕਾ ਆਉਂਦਾ,
ਤੁਸੀਂ ਨੇ ਕੀ ਕਰਨਾ ਹੈਗਾ? ਚੱਲ ਬਹਿ ਜਾ, ਕੋਈ ਨਹੀਂ, ਅੱਜ ਮੈਂ ਤੈਨੂੰ ਕੁੱਟਣਾ ਨਹੀਂ ਚਾਹੁੰਦਾ ਹੈਗਾ, ਬਹਿ ਜਾ।
ਆਹੋ।
ਜਵਾਕਾਂ ਦੇ ਨਾਲ ਹੀ ਕੱਢ ਦਿੰਦੇ ਨੇ, ਇਹ ਮਾਸਟਰ ਹੁੰਦੇ ਨੇ।
ਚੱਲ ਕੋਈ ਨੀ।
ਹਾਂ, ਉਹ ਆ ਗਿਆ ਫੋਨ।
ਤੁਸੀਂ ਨੇ ਇੱਕ ਇੱਕ ਬੂਟਾ ਲਾਉਣਾ ਸਾਰਿਆਂ ਨੇ।
ਠੀਕ ਹੈ ਜੀ।
ਬੂਟੇ ਨਾਲ ਪੜ੍ਹਾਈ ਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਆਕਸੀਜਨ ਚਾਹੀਦੀ ਆਪਾਂ ਨੂੰ, ਮਰ ਜਾਂਗੇ ਇਹਦੇ ਬਿਨਾਂ ਆਪਾਂ ਨਹੀਂ।
ਪੜ੍ਹਾਈ ਚਾਹੀਦਾ ਇਸ ਚੀਜ਼ ਨੂੰ, ਕੀ ਕਰਾਂ ਜੀ ਪੜ੍ਹਨ ਦਾ।
ਠੀਕ ਹੈ, ਚਲੋ ਬੱਚਿਓ, ਕੱਲ ਨੂੰ ਆਪਦਾ ਟਾਈਮ ਨਾਲ ਆ ਜਾਇਓ, ਆਪਦੇ ਮਾਤਾ ਪਿਤਾ ਨੂੰ ਲੈ ਕੇ ਆਇਓ।
ਜੇ ਨਾ ਆਏ ਕੱਲ੍ਹ ਨੂੰ ਜੀ, ਪਰਸੋਂ ਨੂੰ ਲੈ ਆਈਏ ਜੀ।
ਅੱਛਾ ਜੀ।
ਨਾ, ਕੱਲ ਨੂੰ ਜ਼ਰੂਰ ਲੈ ਕੇ ਆਉਣਾ ਹੈ, ਠੀਕ ਹੈ?
ਠੀਕ ਹੈ ਜੀ।
ਚਲੋ ਵੀ ਅੱਜ ਤੁਹਾਨੂੰ ਛੁੱਟੀ ਹੈ, ਕੱਲ ਨੂੰ ਟਾਈਮ ਨਾਲ ਨੌ ਵਜੇ ਸਕੂਲ ਲੱਗਦਾ, ਹੁਣ ਨੌ ਵਜੇ ਪਹੁੰਚ ਜਾਇਆ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਸਰ ਸਤਿ ਸ਼੍ਰੀ ਅਕਾਲ
ਅੱਛਾ ਜੀ, ਚੰਗਾ ਸਰ ਜੀ।
ਚੰਗਾ, ਸਤਿ ਸ੍ਰੀ ਅਕਾਲ
ਜੀ।
ਸਤਿ ਸ੍ਰੀ ਅਕਾਲ ਸਰ ਜੀ।
ਜੀ।